ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 35ਵੀਂ ਚੱਲੀ ਗੁਰੂ ਜੀ ਦਮਦਵੇਂ ਸਾਹਿਬ ਦਰਬਾਰ ਲਗਾ ਬੈਠੇ ਤਾਂ ਸਿੱਖਾਂ ਪੁੱਛਿਆ ਗੁਰੂ ਜੀ ਗ੍ਰੰਥ ਸਾਹਿਬ ਦਾ ਨਿਸ਼ਚਾ ਤੇ ਭਰੋਸਾ ਜਨ ਕੋ ਹੈ ਤੀਨਾ ਦੇ ਲਖਣ ਕਿਆ ਹੈ ਬਚਨ ਹੋਇਆ ਸਿੱਖੋ ਜਿਹੜੇ ਸਿਵੇ ਦੇ ਸੰਸਕਾਰ ਦੇ ਉੱਪਰ ਉਸ ਦਿਨ ਕੜਾ ਪ੍ਰਸ਼ਾਦ ਕਰਨਗੇ ਸਿੱਖ ਦੇ ਨਮਿੱਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਗੇ ਆਪਣੇ ਇਸ਼ਟ ਦੇਵ ਕੋ ਸਿੱਖੁ ਤੁਹਾਡ ਕੋ ਪ੍ਰਸ਼ਾਦ ਸਿਕਾਵਣਗੇ ਜੀਵਤੇ ਕੋ ਜੀਵਤਾ ਮਿਲੇ ਸਮੂਏ ਕਉਆ ਮੂਆ ਪ੍ਰਾਣੀਆਂ ਦੇ ਨਾਮ ਦਾ ਪੁੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੱਖ ਕੇ ਧਰਮਸ਼ਾਲਾ ਦਿਓ ਧਰਮਸ਼ਾਲਾ ਗੁਰੂ ਹੈ ਜਾ ਲਾਂਗਰੀਆਂ ਦਾ ਹੱਕ ਹੈ ਜੋ ਜਿਉਂਦਿਆਂ ਦੀ ਟਹਿਲ ਕਰਦੇ ਹਨ ਜੋ ਜਿਉਂਦੇ ਪਾਸ ਕਦੀ ਨਹੀਂ ਆਏ ਉਹ ਮੂਆ ਕਦੇ ਆਕੇ ਪੁੰਨ ਲੈਣਗੇ जो गुरु ग्रंथ साहेब जी लामा लावा न्याह करेंगे आनंद पड़न सो सिख मुक्ति को प्राप्त राग तनासरी तीनी संध्या करे देह कीनी जल कुकर पसमे ही हो आमरो ग्रह महे बैठा करण कारण विसरोही पामे जल प्रवाह कुकर खान कड़ जाए प्राणी की पृथ्वी से रल जाएगी मरण मुक्त बाल रचना है ਸਿੱਖਾ ਅਰਜ ਕਰੀ ਗੁਰੂ ਜੀ ਜਿਹੜੇ ਇਹ ਮਰਿਆਦਾ ਨਹੀਂ ਕਰਦੇ ਉਹਨਾਂ ਦਾ ਕੀ ਹਾਲ ਹੋਵੇਗਾ ਗੁਰੂ ਜੀ ਬਚਨ ਕੀਤਾ ਸਿੱਖੋ ਸੰਤੋ ਭਗਤੋ ਉਹੋ ਪਖੰਡੀ ਤੇ ਲੋਭੀ ਹਨ ਲੋਕਾਂ ਕੋ ਦਿਖਾ ਕੇ ਪੋਥੀਆਂ ਗ੍ਰੰਥ ਪੜ੍ਹਦੇ ਹਨ ਗਿਆਨ ਲੋਕਾਚਰੀ ਕਰਦੇ ਹਨ ਆਪਣੀ ਉਜੀਵਕਾ ਦਾ ਸਾਧਨ ਕਰਦੇ ਹਨ ਗੁਰੂ ਗ੍ਰੰਥ ਜੀ ਕਾ ਅੰਦਰ ਮਨ ਵਿਖੇ ਉਹਨਕੋ ਕੋਈ ਭਰੋਸਾ ਨਹੀਂ ਹੈ ਸੋ ਉਹਨਾਂ ਕਾ ਦਰਸ਼ਨ ਕਰਨਾ পাপ ਹੈ ਪਾਈ ਸਿੱਖੋ ਜਿੰਨਾ ਕੋ ਗ੍ਰੰਥ ਸਾਹਿਬ ਜੀ ਦਾ ਨਿਸ਼ਚੈ ਤੇ ਭਰੋਸਾ ਹੈ ਔਰ ਸਭ ਰੀਤੀਆਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਰੱਖਣਗੇ ਲੋਕਾਂ ਦੀ ਨਿੰਦਿਆ ਸਹਾਰਨਗੇ ਉਹਨਾਂ ਦੀ ਗੁਰੂ ਸਹਾਇਤਾ ਕਰੇਗਾ ਸਿੱਖੀ ਪ੍ਰਾਪਤ ਹੋਵੇਗੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਕੜਾ ਪ੍ਰਸ਼ਾਦ ਆਇਆ ਗੁਰੂ ਸੱਚੇ ਪਾਤਸ਼ਾਹ ਜੀ ਅੱਗੋਂ ਉੱਠ ਖੜੇ ਹੋਏ ਹੱਥ ਜੋੜ ਕੇ ਫਿਰ ਕੜਾਹ ਪ੍ਰਸ਼ਾਦ ਜੀ ਦੀ ਅਰਦਾਸ ਕਰਾਈ। ਹੋ ਜਾ ਫਿਰ ਕੜਾਹ ਪ੍ਰਸ਼ਾਦ ਵਰਤਾਇਆ ਤੇ ਸੰਗਤ ਦੇ ਹੱਤਾ ਉੱਤੇ ਰੱਖਿਆ ਔਰ ਛਕਣ ਲੱਗੇ ਤਾਂ ਕਈਆਂ ਦੇ ਹੱਥ ਤੇ ਮੂੰਹ ਕਾਲੇ ਹੋ ਗਏ। ਸਭ ਸੰਗਤ ਜੀ ਪਾਸੋਂ ਹੱਥ ਜੋੜ ਕੇ ਕਿਹਾ ਜੀ ਇਹ ਕੀ ਪਾਣਾ ਵਰਤਾਇਆ ਹੈ। ਬਚਨ ਹੁਆ ਸਿੱਖੋ ਜਿਹੜੇ ਕੜਾਹ ਪ੍ਰਸ਼ਾਦ ਤੋਂ ਅੱਗੇ ਨਹੀਂ ਉੱਠਦੇ। ਕੜਾਹ ਪ੍ਰਸ਼ਾਦ ਦੀ ਅਰਦਾਸ ਵੇਲੇ ਨਹੀਂ ਉੱਠਦੇ। ਉਨ੍ਹਾਂ ਦੇ ਹੱਥ ਤੇ ਮੂੰਹ ਅਕਾਲ ਪੁਰਖ ਦੀ ਦਰਗਾਹ ਜਾ ਕੇ ਇਸੇ ਤਰ੍ਹਾਂ ਕਾਲੇ ਹੋਣਗੇ ਤੁਸੀਂ ਸੰਗਤ ਕੇ ਭਾਂਡੇ ਮਾਂਜੋ ਤੁਹਾਡੀ ਕਾਲਖ ਲੈ ਜਾਏਗੀ ਗੁਰੂ ਜੀ ਕੇ ਬਚਨਾਂ ਨੂੰ ਜੋ ਮੰਨੇਗਾ ਸੋ ਸੁਖ ਪਾਵੇਗਾ ਚੋਪਈ ਤੇ ਹਾਵਲ ਤਾਈ ਅਦਬ ਬਤਾਇਆ ਰਸਨਾ ਤੇ ਸਤਗੁਰ ਅਲਾਇਆ ਤੁਰ ਦਰਗਾਹੋ ਲਿਖਿਆ ਆਇਆ ਗੁਰੂ ਖਾਲਸਾ ਪੰਥ ਸਜਾਇਆ ਅੱਗੇ ਸਾਖੀ 36ਵੀਂ ਚੱਲੀ ਗੁਰੂ ਸੱਚੇ ਪਾਤਸ਼ਾਹ ਦੀਵਾਨ ਲਗਾਏ ਬੈਠੇ ਥੇ ਜੋ ਬਾਬੇ RAMRAJ ਜੀ ਆਇਕਰ ਕਹਾ ਮੇਰੀ ਦੇ ਮਸੰਦਾ ਸਾੜ ਦਿੱਤੀ ਹੈ ਅੱਗੇ ਮੇਰੀ ਆਰਜ਼ਾ ਬਹੁਤ ਸੀ ਹੁਣ ਮਸੰਦਾ ਕੋਲ ਮੇਰਾ ਬਦਲਾ ਤੁਸੀਂ ਲੈਣਾ ਤੇ ਮੇਰੇਆਂ ਸਿੱਖਾਂ ਨੂੰ ਖੰਡੇ ਦਾ ਅੰਮ੍ਰਿਤ ਛਕਾ ਕੇ ਪਿਛਲੀ ਤਨਖਾਹ ਬਖਸ਼ਣੀ ਔਰ ਉਨ੍ਹਾਂ ਦਾ ਉਧਾਰ ਕਰਨਾ ਜੋ ਮੇਰਾ ਸਿੱਖ ਤੁਹਾਡੇ ਪਾਸੋਂ ਖੰਡੇ ਦਾ ਅੰਮ੍ਰਿਤ ਛਕੇਗਾ ਉਹ ਬੜਾ ਆਨੰਦ ਪਾਵੇਗਾ ਉਸਕੇ ਸਾਰੇ ਪਾਪ ਦੂਰ ਹੋਵੰਗੇ ਕਲਯੁਗ ਵਿਖੇ ਹੋਰ ਸਾਧਨ ਮੁਕਤ ਦੇ ਨਹੀਂ ਹੋ ਸਕਦੇ ਮੇਰੀ ਭਾਵਨਾ ਆਪ ਖੰਡੇ ਦੇ ਅੰਮ੍ਰਿਤ ਛਕਣ ਦੀ ਸੀ ਮੇਰੇ ਸਿੱਖ ਖੰਡੇ ਦਾ ਅੰਮ੍ਰਿਤ ਛਕਣਗੇ ਸੰਸਾ ਨਹੀਂ ਰੱਖਣਗੇ ਤੇਰੀ ਮੇਰੀ ਇੱਕ ਜੋਤ ਹੈ ਪਰ ਪਾਤਸ਼ਾ ਤੂੰ ਦੀਨ ਦੁਨੀ ਦਾ ਹੈ ਮੈਂ ਤੇਰੀ ਬਰਾਬਰੀ ਨਹੀਂ ਕਰ ਸਕਦਾ ਮੈਂ ਤੇਰੇ ਅੱਗੇ ਵਜ਼ੀਰ ਦੇ ਮਾਫਕ ਹੂੰ ਜੋ ਕੋਈ ਮੇਰਾ ਸਿੱਖ ਤੁਹਾਡੇ ਮੇਰੇ ਵਿੱਚ ਭੇਦ ਸਮਝੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ ਤੁਰਕ ਬੇਮੁਖ ਹੈ ਸਿੱਖ ਨਹੀਂ ਤੁਸਾਂ ਮੇਰੇ ਫੁੱਲ ਗੁਰਦੁਆਰੇ ਹਰਿ ਸਰ ਭੇਜਣੇ ਆਪ ਜਪਜੀ ਪਾਠ ਦਾ ਪਾਠ ਕਰਨਾ ਫਿਰ ਜਦ ਮੈਂ ਦਿੱਲੀ ਨੂੰ ਤੁਰਿਆ ਸਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੇਟਾਂ ਦੇ ਕੇ ਅਰਦਾਸ ਕਰਕੇ ਕੜਾ ਪ੍ਰਸ਼ਾਦ ਕਰਾ ਕੇ ਤੁਰਕਾ ਸਾਡੀ ਤੁਰਕ ਪਾਸੋਂ ਰਹਿ ਆਵੇ ਜੀ ਫਿਰ ਹੁਕਮ ਮੰਨ ਕੇ ਦਿੱਲੀ ਪਹੁੰਚ ਕੇ ਬੜੀ ਖੁਸ਼ੀ ਨਾਲ ਬਾਦਸ਼ਾਹ ਦੇ ਦਰਬਾਰ ਵਿਖੇ ਜਾ ਕੇ ਬੈਠ ਗਏ ਸ਼੍ਰੀ ਗੁਰੂ ਮਹਾਰਾਜ ਨੂੰ ਯਾਦ ਕੀਤਾ ਬਾਦਸ਼ਾਹ ਨੇ ਮੁਲਾਣਿਆਂ ਔਰ ਵਜ਼ੀਰਾਂ ਦੇ ਕਹੇ ਕਰਾਮਾਤ ਦੇਖਣ ਦਾ ਸ਼ੌਕ ਕੀਤਾ ਬਾਬਾ RAM ਰਾਏ ਜੀ ਲੱਗੇ ਕਰਾਮਾਤ ਦਿਖਲਾਉਣ ਸ਼ਬਦ ਨਾਨਕ ਮਨ ਮੁਖੀ ਅੰਧ ਪਿਆਰੋ ਬਾਜੋ ਗੁਰੂ ਡੁੱਬਾ ਸੰਸਾਰੋ ਜਦ ਇਹ ਬਾਗ ਗੁਰਾ ਆਖਿਆ ਇਹ ਸਿੱਖ ਪੜਨਗੇ ਤਾਂ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਸ੍ਰੀ ਅਕਾਲ ਪੁਰਖ ਵਿਸ਼ਨ ਮਹਾ ਵਿਸ਼ਨ ਪਰਮੇਸ਼ਵਰ ਦੀ ਪੁਰਨ ਜੋਤ ਨੂੰ ਪ੍ਰਾਪਤ ਹੋਣਗੇ ਔਰ ਫਿਰ ਕਿਸੇ ਮਜ਼ਹਬ ਦਾ ਰਸਤਾ ਔਰ ਕਠਨਗਰਾ ਦਾ ਭੈ ਨਾ ਹੋਵੇਗਾ ਸਭ বেদ ਸ਼ਾਸਤਰ ਉਸ ਕੋ ਤੁੱਛ પાસਣਗੇ ਜੋ ਪਹਿਲੇ ਮੰਤਰ ਨੂੰ ਜੋ ਗ੍ਰੰਥ ਸਾਹਿਬ ਦੇ ਔਰ ਜਪਜੀ ਦੇ ਆਦੀ ਵਿਖੇ ਹੈ ਨੇਤਾ ਪ੍ਰੀਤੀ ਪੜਨਗੇ ਔਰ ਸਿੱਖੀ ਕਮਾਵਣਗੇ ਉਹਨਾਂ ਦੀ ਬੁੱਧ ਦਾ ਪ੍ਰਕਾਸ਼ ਬਦੇਗਾ ਜੋ ਗੁਰੂ ਪਰ ਭਰੋਸਾ ਰੱਖੇਗਾ ਆਪ ਸਮਝੋ ਮਿੱਟੀ ਬੇਈਮਾਨ ਦੀ ਮਿੱਟੀ ਮੁਸਲਮਾਨ ਦੀ ਇਤਨਾ ਲਫਜ਼ ਕਹਿਣ ਦਾ ਨਤੀਜਾ ਨਿਕਲਿਆ ਸੀ ਭਰੋਸਾ ਜੋ ਰੱਖਣਗੇ ਉਹਨਾਂ ਦੇ ਅੰਗ ਸੰਗ ਅਕਾਲ ਪੁਰਖ ਹੈ ਬੋਲੋ ਪਾਈ ਜੀ ਸ੍ਰੀ ਵਾਹਿਗੁਰੂ ਅੱਗੇ ਸਾਖੀ 37ਵੀਂ ਚੱਲੀ गुरुजी पंथ के वाली कलगी दिल्ली आए बहादुर शाह पातशाह आण चरनी लगा एक हिंदू मुसाहिब है शराध है आप भी अन्न छको साहेबा अर्ज की जी शराध असी कदी किते भी नहीं ते ना सराद किसे दे ग्रहण अन्न छकया है ता फिर उसने कहा आप शराध करो ब्राह्मणा को बुला के अन्न शकाओ कड़ा पूरी मिठाई अनेक तरह के भोजन तैयार करो दिल्ली शहर दे ब्राह्मण जो थे सो उन्ना को भोजन शका के सिक्खा पुछ्या जी ए ब्राह्मण तो हुक्क पींदे है ओतियां पाके सूरज को चूलियां से पानी देवन लगगे ते फिर सिर नंगे खान पाके सूरज को चोलियां से पानी देने ਉਸ ਦਿਨ ਪਿੱਤਰ ਭੁੱਖੇ ਹੀ ਦੁਰਗੇ ਦੂਜੇ ਦਿਨ ਗੁਰੂ ਜੀ ਸਿੰਘਾਂ ਸੰਤਾ ਕੋ ਪ੍ਰਸ਼ਾਦ ਸ਼ਕਾਇਆ ਅਰਦਾਸ ਹੋਈ ਭੋਗ ਗੁਰੂ ਗ੍ਰੰਥ ਸਾਹਿਬ ਜੀ ਕੋ ਲਾਇਆ ਪਿੱਤਰ ਬੜੇ ਪ੍ਰਸੰਨ ਹੋਏ ਗੁਰੂ ਜੀ ਦੇ ਅੱਗੇ ਆਏ ਹੱਥ ਜੋੜ ਕੇ ਖੜੋਤੇ ਅਰਜ ਕਰੀ ਜੀ ਕਾਲੂ ਸਾਨੂੰ ਅਹੂਤਿਆ ਦੇਕਰ ਅੰਧਿਆਕਾਰ ਦਿੱਤਾ ਸੀ ਨਾਲੇ ਕੱਲ ਅਸੀਂ ਭੁੱਖੇ ਹੀ ਗਏ ਸਾਂ ਅਬ ਆਪ ਸਿੱਖਾਂ ਸੰਤਾ ਕੋ ਇਹ ਬਚਨ ਆਖੋ ਹੁੱਕੇ ਪੀਣ ਵਾਲੇ ਦੇ ਹੱਥੋਂ ਅਹੂਤੀ ਨਾ ਪਵਾਓ ਸਿਰ ਨੰਗੇ ਰੋਟੀ ਨਹੀਂ ਖਵਾਣੀ ਨੜੀ ਮਾਰ ਨੂੰ ਵੀ ਰੋਟੀ ਨਹੀਂ ਖਵਾਣੀ ਨੜੀ ਮਾਰ ਤੇ ਮੁਸਲਮਾਨ ਇਹ ਦੋਨੋਂ ਇੱਕ ਜੈਸੇ ਹੈ ਇਹਨਾਂ ਨੂੰ ਅੰਨ ਖਵਾਉਣਾ ਤੇ ਦਾਨ ਦੇਣਾ ਭਲਾ ਨਹੀਂ ਨਾ ਕੁਝ ਬੀਜਣ ਨਾ ਕੁਝ ਖਾਣ ਪੁੱਤਰਾ ਹੁੰਦਿਆਂ ਪਿੱਤਰ ਭੁੱਖੇ ਜਾਣ ਗੁਰਾਂ ਬਚਨ ਕੀਤਾ ਸਿੱਖੋ ਸਿੰਘੋ ਸੰਤੋ ਭਗਤੋ ਨੇ ਹੰਗਾ ਸਿੰਘਾ ਕੋ ਪ੍ਰਸ਼ਾਸ਼ਕਾਇਆ ਕਰੋ ਪਿੱਤਰ ਤਦ ਖੁਸ਼ ਹੋਣਗੇ ਉਸ ਦਿਨ ਤੋਂ ਜਿੱਥੇ ਜਾਨ ਮਹਾਰਾਜ ਜੀ ਧਰਮਸ਼ਾਲਾ ਬਣਵਾਓ ਅੰਨ ਪਾਣੀ ਦੀ ਸੇਵਾ ਕਰੋ ਆਏ ਮੁਸਾਫਰ ਨੂੰ ਅੰਨ ਪਾਣੀ ਦਵੋ ਅਭਿਆਗਤ ਦੀ ਸੇਵਾ ਕਰੋ ਆਪਣੇ ਧਰਮ ਦੀ ਰੱਖਿਆ ਕਰੋ ਸ਼ਬਦ ਗੁਰੂ ਬਿਨਾ ਗਤ ਨਹੀਂ ਸਾਹੇ ਬਿਨਾ ਪਤ ਨਹੀਂ ਗੁਰੂ ਕੀ ਬਾਣੀ ਪੜੋ ਗੁਰੂ ਤੇ ਭਰੋਸਾ ਰੱਖੋ ਗੁਰੂ ਦੀ ਰਹਿਤ ਮਰਿਆਦਾ ਪਰ ਚੱਲੋ ਇੱਕ ਤੁੱਕ ਸਿੱਖੋਗੇ ਤਾਂ ਬਾਣੀ ਕੰਠ ਹੋ ਜਾਵੇਗੀ ਭਾਈ ਨੂੰ ਚਾਹੀਏ ਜਿੱਥੇ ਸਿੰਘ ਔਰ ਸਿੱਖਣੀ ਕਹੇ ਉੱਥੇ ਹੀ ਜਾ ਕੇ ਬਾਣੀ ਸਿਖਲਾਵੇ ਜਿਸ ਤਰ੍ਹਾਂ ਸਭ ਮਾਣ ਤਾਨ ਛੋੜ ਕੇ ਪਿਛਿਆਂ ਨੂੰ ਜਾਂਦੇ ਹੋ ਉਸੇ ਤਰ੍ਹਾਂ ਬਾਣੀ ਸਿਖਲਾਵਣ ਜਾਓ ਤੁਹਾਡੀ ਸੇਵਾ ਹੋਵੇਗੀ ਜਬ ਤੱਕ ਸਿੰਘ ਕੀਰਤ ਕਰੇਗਾ ਧਰਮਸਾਲਾ ਦੀ ਕਰੇਗਾ ਜਿਸ ਤਰ੍ਹਾਂ ਮੁਹੰਮਦ ਪੈਗੰਬਰ ਦੀ ਸ਼ਰਾਂ ਵਾਲੇ ਜੋ ਮੁਸਲਮਾਨ ਹੈ ਉਹ ਪਿੰਡਾਂ ਵਿੱਚ ਜਾ ਕੇ ਉਪਦੇਸ਼ ਕਰਦੇ ਇਹ ਹੀ ਕਹਿੰਦੇ ਹਨ ਇਹ ਸ਼ਰਾਂ ਨੂੰ ਕਬੂਲ ਕਰੋ ਹਿੰਦੂਆਂ ਨੂੰ ਇਹ ਬਾਤ ਬੁਰੀ मालूम ਦਿੰਦੀ ਰਹੀ ਉਹਨਾਂ ਨੇ ਇਹ ਬਾਤ ਸਮਝ ਕੇ ਰੋਟੀ ਦੇ ਬਹਾਨੇ ਘਰ ਲਿਜਾ ਕੇ ਨਾਲੇ ਥਾੜਨਾ ਕੀਤੀ ਨਾਲੇ ਕਰੋ ਕੱਢ ਦਿਆ ਔਰ ਕਿਹਾ ਇਹ ਉਪਦੇਸ਼ ਤੁਸੀਂ ਫੇਰ ਨਹੀਂ ਕਰਨਾ ਉਸਨੇ ਇੱਕ ਨਾ ਮੰਨੀ ਰੋਜ ਕੈਨੇ ਸੇ ਬਹੁਤ ਸਿੰਘ ਮੁਸਲਮਾਨ ਹੋ ਗਏ ਹਨ ਸਿੰਘਾ ਨੇ ਬਹੁਤ ਹਾਹਾਕਾਰ ਕਰੀ ਔਰ ਗੁਰੂ ਜੀ ਅੱਗੇ ਜਾ ਪ੍ਰਾਰਥਨਾ ਕੀਤੀ ਗੁਰੂ ਜੀ ਸੁਣ ਕੇ ਉਪਦੇਸ਼ ਕੀਤਾ ਆਪਣੀ ਧਰਮਸ਼ਾਲਾ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਖੋਲੋ ਤੇ ਭਾਈ ਨੂੰ ਆਖੋ ਉਪਦੇਸ਼ ਕਰੇ ਸਿੱਖਾਂ ਨੂੰ ਜਦ ਆਪਣੇ ਮਜ਼ਹਬ ਦੀ ਖਬਰ ਹੋਵੇਗੀ ਉਦੋਂ ਆਪ ਹੀ ਸਮਝ ਜਾਣਗੇ ਇਹੇ ਸੱਚਾ ਉਪਦੇਸ਼ ਹੈ ਸੱਚ ਅੱਗੇ ਝੂਠ ਆਪੇ ਹੀ ਲੁਕ ਜਾਵੇਗਾ ਜਿਹੜੇ ਸਾਧ ਫਕੀਰ ਹੈ ਸਿਰ ਮੁਨੇ ਇਹਨਾਂ ਦਾ ਕੋਈ ਉਪਦੇਸ਼ ਨਹੀਂ ਲੱਗੇਗਾ ਉਹਨਾਂ ਨੂੰ ਦਰਗਾਹੇ ਜਾ ਕੇ ਸਜ਼ਾ ਮਿਲੇਗੀ ਸੂਲੀ ਚੜਾਏ ਜਾਣਗੇ ਕਿਉਂ ਜੋ ਪਰਮੇਸ਼ਵਰ ਨੇ ਕੇਸ ਬਖਸ਼ੇ ਇਹਨਾਂ ਨੇ ਕਬੂਲ ਨਾ ਕੀਤੇ ਸ਼ਬਦ ਹੁਕਮੇ ਮੰਨਿਆ ਹੋਵੇ ਪ੍ਰਮਾਣ ਤਾਂ ਖਸਮੇ ਕਾ ਮਹੱਲੋ ਪਾਈਸੀ ਧਰਮ ਰਾਜ ਪਾਸ ਜਾ ਕੇ حال-حال ਕਰਨਗੇ ਤਬ ਫੇਰ ਧਰਮਰਾਜ ਪੁੱਲ ਬਖਸ਼ੇਗਾ ਅੱਗੇ ਇਹ ਮਾਰਤਾ ਨਾ ਕਰਾਂਗੇ ਤੇ ਧਰਮਰਾਜ ਨੇ ਸਰਾਪ ਦਿਆ ਤੁਸੀਂ ਇੰਨਾ ਗ੍ਰੈਸਤੀਆਂ ਦੇ ਬੂਹੇ-ਬੂਹੇ ਮੰਗਦੇ ਫਿਰੋਗੇ ਔਰ ਸਿੱਖ ਨੂੰ ਇਹ ਹੁਕਮ ਕੀਤਾ ਗੁਰੂ ਜੀ ਨੇ ਇਹਨਾਂ ਦੀ ਸੰਗਤ ਕਰਨੀ ਨਹੀਂ ਇਹ ਲੂਣ ਹਰਾਮ ਹਨ ਜਿਸ ਦਾ ਖਾਂਦੇ ਹਨ ਉਸ ਦਾ ਬੁਰਾ ਕਰਦੇ ਹਨ ਉਹਨਾਂ ਦੇ ਪੁੱਤਰਾਂ ਨੂੰ ਸਿਰ-ਮੂੰਹ ਮੁੰਨ ਕੇ ਫਕੀਰ ਕਰ ਲੈਂਦੇ ਹਨ ਜਿਹੜਾ ਸਿੰਘ ਹੋ ਕੇ ਆਪਣੇ ਗੁਰੂ ਨੂੰ ਛੱਡ ਕੇ ਦੂਜੇ ਦਾ ਉਪਦੇਸ਼ ਗ੍ਰਹਿਣ ਕਰਦਾ ਹੈ ਉਹ ਸਾਨ ਕੀ ਨਿਆਈ ਪਰਮ ਦਾ ਫਿਰਦਾ ਹੈ ਉਪਦੇਸ਼ ਸਿੰਘਾ ਸੁਣ ਕੇ ਅਰਜ਼ ਕੀਤੀ ਸਾਨੂੰ ਬਖਸ਼ੋ ਜੀ ਗੁਰਬਚਨ ਕੀਤਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਨੋ ਇਹ ਤੁਹਾਡਾ ਗੁਰੂ ਹੈ ਜੋ ਇੰਨਾ ਪਰ ਭਰੋਸਾ ਕਰੇਗਾ ਬਾਣੀ ਕਰੇਗਾ ਹੱਥਾਂ ਕਰਕੇ ਸੇਵਾ ਕਰੇਗਾ ਸਭੇ ਆਗਤਾਂ ਨੂੰ ਜਲਸ਼ਕਾ ਕੇ ਬਸਤਰ ਦੇਵੇ ਅੰਨ ਦੇਵੇ ਗੁਰੂ ਜੀ ਆਪ ਉਸ ਨੂੰ ਧਰਮ ਰਾਜ ਥੀ ਤੇ ਜਮਾ ਥੀ ਛਡਾਉਣਗੇ ਸ਼ਬਦ ਇਹ ਲੋਕ ਸੁਖੀਏ ਪਰਲੋਕ ਸਹੋਇਲੇ ਨਾਨਕ ਹਰੇ ਪ੍ਰਭ ਆਪੇ ਮੇਲੇ ਵੋਲੋ ਬਾਹਿ ਗੁਰੂ ਜੀ ਕਾ ਖਾਲਸਾ ਬਾਹਿ ਗੁਰੂ ਜੀ ਕੀ ਫਤ